ਪਿਛਲੇ ਸਾਲ ਸਤੰਬਰ 'ਚ ਜੰਮੂ ਕਸ਼ਮੀਰ ਦੇ ਅਨੰਤਨਾਗ ਜ਼ਿਲ੍ਹੇ 'ਚ ਅੱਤਵਾਦੀਆਂ ਦੇ ਨਾਲ ਮੁਕਾਬਲੇ 'ਚ ਸ਼ਹਾਦਤ ਦਾ ਜਾਮ ਪੀਣ ਵਾਲੇ ਭਾਰਤੀ ਫੌਜ ਦੇ ਕਰਨਲ ਮਨਪ੍ਰੀਤ ਸਿੰਘ ਨੂੰ ਇਸ ਆਜ਼ਾਦੀ ਦਿਵਸ ਤੇ ਮਰਨੋਪਰਾਂਤ ਕੀਰਤੀ ਚੱਕਰ ਦੇ ਨਾਲ ਸਨਮਾਨਿਤ ਕੀਤਾ ਗਿਆ। ਪੁੱਤ ਨੂੰ ਸਨਮਾਨਿਤ ਕੀਤੇ ਜਾਣ ਦੀ ਖਬਰ ਜਦ ਪਰਿਵਾਰ ਤੱਕ ਪਹੁੰਚੀ ਤਾਂ ਭਾਵਨਾਵਾਂ ਦਾ ਹੜ੍ਹ ਆ ਗਿਆ। ਕਈ ਪੁਰਾਣੀਆਂ ਯਾਦਾਂ ਅੱਖਾਂ ਦੇ ਸਾਹਮਣੇ ਆ ਗਈਆਂ। ਕਰਨਲ ਮਨਪ੍ਰੀਤ ਦੀ ਮਾਤਾ ਨੇ ਡੇਲੀ ਪੋਸਟ ਦੇ ਨਾਲ ਖਾਸ ਗੱਲਬਾਤ ਦੌਰਾਨ ਕਈ ਯਾਦਾਂ ਸਾਂਝੀਆਂ ਕੀਤੀਆਂ ਨੇ। ਉਹਨਾਂ ਕਿਹਾ ਕਿ ਸਾਨੂੰ ਵੀ ਕੱਲ੍ਹ ਹੀ ਪਤਾ ਲੱਗਾ ਕਿ ਪੁੱਤ ਦੇ ਬਲੀਦਾਨ ਨੂੰ ਯਾਦ ਰੱਖਦਿਆਂ ਕੀਰਤੀ ਚੱਕਰ ਦਿੱਤਾ ਜਾ ਰਿਹਾ ਹੈ। ਦੇਸ਼ ਨੇ ਮੇਰੇ ਪੁੱਤ ਨੂੰ ਯਾਦ ਰੱਖਿਆ ਕਿਉਂਕਿ ਇਹ ਇੱਕ ਅਜਿਹਾ ਘਾਟਾ ਹੈ ਜੋ ਅਸੀਂ ਕਦੇ ਨਹੀਂ ਭੁੱਲਾਂਗੇ।
ਮਨਪ੍ਰੀਤ ਸਿੰਘ, ਜਿਹੜੇ ਕਿ ਜੰਮੂ ਕਸ਼ਮੀਰ ਵਿੱਚ ਅਨੰਤਨਾਗ ਵਿੱਚ ਅੱਤਵਾਦੀਆਂ ਨਾਲ ਭਿੜਦੇ ਹੋਏ ਵੀਰਗਤੀ ਨੂੰ ਪ੍ਰਾਪਤ ਹੋ ਗਏ ਸੀ, ਉਹਨਾਂ ਨੂੰ ਹੁਣ ਕੀਰਤੀ ਚੱਕਰ ਮਿਲਣ ਜਾ ਰਿਹਾ ਹੈ। ਕੀਰਤੀ ਚੱਕਰ ਦੂਸਰਾ ਸਭ ਤੋਂ ਵੱਡਾ ਅਵਾਰਡ ਹੁੰਦਾ ਹੈ, ਗੈਲੰਟਰੀ ਅਵਾਰਡ ਹੁੰਦਾ ਹੈ, ਜਿਹੜਾ ਸ਼ਹੀਦ ਨੂੰ ਦਿੱਤਾ ਜਾਂਦਾ ਹੈ। ਉਹਨਾਂ ਦੇ ਮਾਤਾ ਜੀ ਮੇਰੇ ਨਾਲ ਨੇ, ਕਿਉਂਕਿ ਦੇਖੋ ਦੇਸ਼ ਲਈ ਤਾਂ ਸ਼ਹੀਦ ਹੋਏ, ਅੱਜ ਸੁਤੰਤਰਤਾ ਦਿਵਸ ਹੈ, ਹੈ ਨਾ? ਤੁਸੀਂ ਮੇਰੇ ਮਾਂ ਵਰਗੇ ਹੀ ਹੋ। ਪੁੱਤ ਨੂੰ ਖੋਇਆ, ਪਰ ਪੁੱਤ ਨੂੰ ਅੱਜ ਵੀ ਦੇਸ਼ ਯਾਦ ਰੱਖਦਾ ਹੈ, ਕਿਉਂਕਿ ਦੇਸ਼ ਦਾ ਵੀ ਪੁੱਤ ਸੀ।
ਹਾਂਜੀ, ਉਹ ਤਾਂ ਹੈ ਹੀ ਆ, ਯਾਦ ਰੱਖਦਾ ਦੇਸ਼। ਹਾਂਜੀ, ਉਹਨਾਂ ਨੇ ਬੁਲਾਇਆ ਸੀ ਅੱਜ ਵੀ, ਮਤਲਬ ਇੱਥੇ ਪੰਜਾਬ 'ਚ ਫੇਸ 'ਚ, ਉੱਥੇ ਵੀ ਗਏ ਸੀ ਅਸੀਂ। ਬਸ ਹੋਰ ਕੁਛ ਨਹੀਂ।
ਤੇ ਕਦ ਇਨਫੋਰਮ ਕਦ ਕੀਤਾ ਗਿਆ ਕਿ ਤੁਹਾਡੇ ਬੇਟੇ ਨੂੰ ਕੀਰਤੀ ਚੱਕਰ?
ਕੱਲ੍ਹ ਹੀ ਹੋਇਆ ਜੀ, ਕੱਲ੍ਹ ਹੀ, ਹਾਂਜੀ, ਕੱਲ੍ਹ ਸ਼ਾਮ ਨੂੰ ਹੀ ਪਤਾ ਲੱਗਿਆ ਸਾਨੂੰ।
ਕੱਲ੍ਹ ਹੀ। ਤੇ ਪਰਿਵਾਰ ਨੂੰ ਦੱਸਿਆ, ਬਾਕੀ ਸਾਰੇ ਪਰਿਵਾਰ ਨੂੰ, ਬੱਚੇ, ਵਾਈਫ, ਸਾਰਿਆਂ ਨੂੰ?
ਹਾਂਜੀ, ਸਾਰਿਆਂ ਨੂੰ ਪਤਾ ਲੱਗ ਗਿਆ। ਹਾਂਜੀ, ਉਹਨਾਂ ਨੂੰ ਵੀ ਪਤਾ ਲੱਗ ਗਿਆ। ਉਹਨਾਂ ਨੂੰ ਤਾਂ ਆ ਗਿਆ ਸੀ ਪਹਿਲਾਂ ਹੀ ਫੋਨ, ਫਿਰ ਹਜੇ ਫਿਰ ਸਾਨੂੰ ਪਤਾ ਲੱਗ ਗਿਆ ਇੱਥੇ।
ਹੁਣ ਦਿੱਲੀ ਕਦ ਬੁਲਾਇਆ ਜੀ?
ਉਹ ਪਤਾ ਨਹੀਂ ਹਜੇ ਕੁਛ, ਹਾਂਜੀ, ਉਹਦੇ ਬਾਰੇ ਚ ਗੱਲ ਨਹੀਂ ਹੋਈ ਕੋਈ ਕਦੋਂ ਬੁਲਾਇਆ।
ਅੱਛਾ, ਪਰ ਕਿਹੋ ਜਿਹਾ ਮਹਿਸੂਸ ਹੁੰਦਾ ਕਿ ਦੇਸ਼ ਲਈ ਜਿਹੜਾ ਹੈ ਉਹ ਜਾਨ ਦਿੱਤੀ ਤੇ ਅੱਜ ਦੇਸ਼ ਯਾਦ ਕਰ ਰਿਹਾ ਹੈ, ਕੀਰਤੀ ਚੱਕਰ ਦੇ ਰਿਹਾ ਹੈ?
ਨਹੀਂ, ਮਹਿਸੂਸ ਤਾਂ ਠੀਕ ਆ, ਸਾਲ ਬਾਅਦ ਯਾਦ ਕੀਤਾ ਉਹਨਾਂ ਨੇ, ਦੇਸ਼ ਨੇ। ਗਰਵ ਵੀ ਹੈਗਾ, ਗਮ ਵੀ ਹੈਗਾ, ਦੋਨੋਂ ਚੀਜ਼ਾਂ।
ਤੇ ਫੋਟੋ ਦੇਖਦੇ ਹੋ ਬੇਟੇ ਦੀ, ਕਰਨਲ ਮਨਪ੍ਰੀਤ ਸਿੰਘ?
ਫੋਟੋਆਂ ਤਾਂ ਅਸੀਂ ਸਾਰੇ ਲਾਈਆਂ ਵੀਆਂ, ਸਾਰੇ ਕਮਰਿਆਂ 'ਚ ਲਾਈਆਂ ਵੀਆਂ ਆਪਣੇ 'ਚ।
ਹਾਂ,
ਫੋਟੋਆਂ ਤਾਂ ਅੱਜ ਦੇ ਜ਼ਮਾਨੇ 'ਚ ਮੋਬਾਇਲ 'ਚ ਵੀ ਆ, ਚਾਹੇ 10 ਵਾਰੀ ਦੇਖਦੀ ਦਿਨ 'ਚ ਮੈਂ, ਰਾਤ ਨੂੰ ਵੀ ਜਦੋਂ ਅੱਖ ਖੁੱਲ੍ਹ ਜਾਵੇ ਦੇਖਦੀ ਰਹਿੰਦੀ।
ਇਹ ਅੱਛਾ ਲੱਗਦਾ ਜੇ ਲਿਖਿਆ ਹੁੰਦਾ ਕਿ in loving memory of martyr, ਸ਼ਹੀਦ, ਦੇਸ਼ ਦਾ ਸ਼ਹੀਦ।
ਚਾਅ ਤਾਂ ਦੇਖੋ ਲੱਗਦਾ ਹੀ ਆ, ਪਰ
ਉਹ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ।
ਹਾਂਜੀ, ਕਈ ਵਾਰ ਪਤਾ ਉਹ ਵੀ ਹੁੰਦਾ ਵੀ ਨਹੀਂ ਵੀ ਇਹ ਸਭ ਕਿਆ ਏ, ਵੀ ਜੇ ਸਾਡਾ ਬੱਚਾ ਹੀ ਹੁੰਦਾ ਸਾਨੂੰ ਇਹ ਤੇ ਵੀ ਜ਼ਿਆਦਾ ਖੁਸ਼ੀ ਸੀ ਨਾ।
ਹੋਰ ਉਹਨਾਂ ਦੇ ਕੋਈ ਰਿਸ਼ਤੇਦਾਰਾਂ ਦਾ, ਕੋਈ ਦੋਸਤਾਂ ਦਾ, ਕਰਨਲ ਮਨਪ੍ਰੀਤ ਦੇ ਕੋਈ ਫੋਨ ਆਇਆ ਇਸ ਚੀਜ਼ ਨੂੰ ਲੈ ਕੇ, ਕੋਈ ਦੱਸਿਆ ਉਹਨਾਂ ਨੇ?
ਹਾਂਜੀ, ਹਾਂ, ਫੋਨ ਆਇਆ ਸੀ ਤਾਂ ਦਿੱਲੀ ਤੋਂ ਹੀ ਆਇਆ ਸੀ, ਉਹਨਾਂ ਦੇ ਨਾਲ ਦੇ ਉਹਨਾਂ ਨੇ ਕੀਤਾ ਸੀ।
ਹਾਂ।
ਬਾਕੀ ਹੋਰ ਬੇਟੇ ਕੋਲ ਆਉਂਦੇ ਸੀ ਫੋਨ ਜ਼ਿਆਦਾ।
ਜਿਵੇਂ ਹੀ ਕਰਨਲ ਮਨਪ੍ਰੀਤ ਨੂੰ ਕੀਰਤੀ ਚੱਕਰ ਦੇਣ ਦੀ ਖਬਰ ਸਾਹਮਣੇ ਆਈ, ਪਰਿਵਾਰ ਨੂੰ ਦੋਸਤਾਂ ਤੇ ਰਿਸ਼ਤੇਦਾਰਾਂ ਦੇ ਫੋਨ ਆਉਣੇ ਸ਼ੁਰੂ ਹੋ ਗਏ। ਸ਼ਹੀਦ ਦੀ ਮਾਂ ਨੇ ਕਿਹਾ, ਮੈਂ ਹਰ ਰੋਜ਼ ਆਪਣੇ ਬੇਟੇ ਨੂੰ ਯਾਦ ਕਰਦੀ ਹਾਂ ਤੇ ਆਪਣਾ ਫੋਨ ਖੋਲ੍ਹ ਕੇ ਉਸ ਦੀ ਫੋਟੋ ਦੇਖਦੀ ਹਾਂ, ਪਰ ਮੈਨੂੰ ਖੁਸ਼ੀ ਹੈ ਕਿ ਅੱਜ ਪੂਰਾ ਦੇਸ਼ ਤੇ ਫੌਜ ਉਸ ਨੂੰ ਯਾਦ ਕਰ ਰਹੀ ਹੈ।
ਹੰਝੂ ਆ ਗਏ ਅੱਖਾਂ 'ਚ, ਇਮੋਸ਼ਨਲ ਹੋ ਗਏ ਤੁਸੀਂ। ਮੈਂ ਵੀ ਪੁੱਤੀ ਹਾਂ ਤੁਹਾਡਾ, don't worry, ਮੈਂ ਵੀ ਪੁੱਤੀ ਹਾਂ।
ਉਹ ਤਾਂ ਪਤਾ ਨਹੀਂ ਕਿੰਨੇ ਵਾਰ ਆਉਂਦੇ ਹੰਝੂ ਤਾਂ ਆਉਂਦੇ ਰਹਿੰਦੇ। ਬਸ ਹੋਰ ਮੈਂ ਜ਼ਿਆਦਾ ਕੁਛ ਨਹੀਂ।
ਬਿਲਕੁਲ, ਬਹੁਤ ਇਮੋਸ਼ਨਲ ਹੈ। ਅੱਜ ਸੁਤੰਤਰਤਾ ਦਿਵਸ ਹੈ, ਦੇਸ਼ ਨੂੰ ਆਜ਼ਾਦੀ ਮਿਲੀ। ਦੇਸ਼ ਨੂੰ ਆਜ਼ਾਦੀ ਕਿਵੇਂ ਮਿਲੀ ਉਹ ਹਰ ਕੋਈ ਜਾਣਦਾ ਹੈ, ਖਾਸ ਤੌਰ ਤੇ ਪੰਜਾਬੀਆਂ ਦਾ ਜਿਸ ਤਰੀਕੇ ਨਾਲ ਉਹਨਾਂ ਨੇ ਸੈਕਰੀਫਾਈਸ ਕੀਤਾ ਦੇਸ਼ ਦੇ ਲਈ, ਦੇਸ਼ ਵਾਸੀਆਂ ਨੇ, ਬਹੁਤ ਸਾਰੇ ਦੇਸ਼ ਵਾਸੀਆਂ ਨੇ ਸੈਕਰੀਫਾਈਸ ਕੀਤਾ। ਇੱਕ ਮਾਂ ਹੈ ਜਿਹਨੂੰ ਅੱਜ ਆਪਣੇ ਪੁੱਤ ਦੀ ਯਾਦ ਤਾਂ ਰੋਜ਼ ਆਉਂਦੀ ਹੈ, ਪਰ ਅੱਜ ਇਸ ਕਰਕੇ ਵੀ ਆ ਰਹੀ ਕਿਉਂਕਿ ਅੱਜ ਦੇਸ਼ ਨੇ ਵੀ ਉਹਨੂੰ ਯਾਦ ਕੀਤਾ ਹੈ, ਜਿਵੇਂ ਮਾਂ ਹਰ ਰੋਜ਼ ਕਰਦੀ ਹੈ। ਸ਼ਾਇਦ ਇਸੇ ਕਰਕੇ ਅੱਖਾਂ 'ਚ ਹੰਝੂ ਨੇ। ਤਾਂ ਇੱਕ ਅੰਦਰ ਖੁਸ਼ੀ ਵੀ ਹੈ ਕਹਿੰਦੇ, ਪਰ ਇੱਕ ਗਮ ਵੀ ਹੈ। ਖੁਸ਼ੀ ਇਸ ਕਰਕੇ ਕਿ ਦੇਸ਼ ਨੇ ਯਾਦ ਕੀਤਾ, ਇੱਕ ਬਹੁਤ ਵੱਡਾ ਜਿਹੜਾ ਸਨਮਾਨ ਦਿੱਤਾ ਜਾ ਰਿਹਾ ਹੈ ਦੇਸ਼ ਦੇ ਸ਼ਹੀਦ ਨੂੰ, ਤੇ ਦੂਸਰੇ ਪਾਸੇ ਗਮ ਇਸ ਕਰਕੇ ਵੀ ਹੈ ਕਿਉਂਕਿ ਜਿਹੜਾ ਘਾਟਾ ਹੈ ਉਹ ਜ਼ਿੰਦਗੀ 'ਚ ਕਦੇ ਪੂਰਾ ਨਹੀਂ ਹੋ ਸਕਦਾ। ਜੋ ਉਹਨਾਂ ਦਾ ਪਿਆਰਾ ਪੁੱਤ ਕਰਨਲ ਮਨਪ੍ਰੀਤ ਸਿੰਘ ਹਮੇਸ਼ਾ ਮਾਪਿਆਂ ਦੀ ਸੇਵਾ ਕਰਦਾ ਸੀਗਾ, ਉਹ ਅੱਜ ਇਸ ਦੁਨੀਆ 'ਚ ਨਹੀਂ ਰਿਹਾ, ਪਰ ਲੋਕਾਂ ਦੇ ਦਿਲਾਂ 'ਚ, ਸੈਨਾ ਦੇ ਦਿਲਾਂ 'ਚ ਅੱਜ ਵੀ ਯਾਦ ਹੈ।
ਇੱਥੇ ਜ਼ਿਕਰਯੋਗ ਹੈ ਕਿ ਕਰਨਲ ਮਨਪ੍ਰੀਤ ਪਰਿਵਾਰ ਦੀ ਤੀਜੀ ਪੀੜ੍ਹੀ ਤੋਂ ਨੇ ਜੋ ਫੌਜ ਵਿੱਚ ਭਰਤੀ ਹੋ ਕੇ ਸੇਵਾ ਨਿਭਾ ਰਹੇ ਨੇ। ਕਰਨਲ ਮਨਪ੍ਰੀਤ ਨੇ ਐਸਡੀ ਕਾਲਜ ਚੰਡੀਗੜ੍ਹ ਤੋਂ ਪੜ੍ਹਾਈ ਕੀਤੀ ਤੇ ਉਸ ਤੋਂ ਬਾਅਦ ਸੀਡੀਐਸ ਦੀ ਪ੍ਰੀਖਿਆ ਦਿੱਤੀ।
ਕੁਝ ਉਹਨਾਂ ਦੀ ਜ਼ਿੰਦਗੀ ਬਾਰੇ ਵੀ ਆਪਣੀ ਗੱਲ ਜਿਹੜੀ ਉਹ ਰੱਖ ਰਹੇ ਸੀਗੇ। ਕਰਨਲ ਮਨਪ੍ਰੀਤ ਦੇ ਅਸੀਂ ਮੈਂ ਕਹਿ ਲਈਏ ਤੀਸਰੀ ਪੀੜ੍ਹੀ ਸੀਗੇ ਜਿਹੜੇ ਆਰਮੀ 'ਚ ਸੀਗੇ।
ਹਾਂਜੀ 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 ਹਾਂਜੀ, ਮਤਲਬ ਦਾਦਾ ਦੇ ਭਰਾ ਸੀ, ਹੈਗੇ ਸੀ ਸਾਡੇ ਪਰਿਵਾਰ ਚੋਂ ਪੰਜ ਛੇ ਫੌਜੀ ਸੀ, ਇੱਕ ਚਾਚਾ ਜੀ, ਤਾਇਆ ਜੀ, ਇਸ ਤਰ੍ਹਾਂ ਹੈਗੇ ਸੀ।
ਦਾਦਾ, ਤੁਹਾਡੇ ਹਸਬੈਂਡ, ਯਾਨੀ ਉਹਨਾਂ ਦੇ ਪਿਤਾ ਜੀ, ਸਾਰੇ ਆਰਮੀ 'ਚ ਸੀਗੇ।
ਤੇ ਮਨਪ੍ਰੀਤ ਸਿੰਘ ਨੂੰ ਦਾਦਾ ਨੇ ਕੀ ਕਿਹਾ 10ਵੀਂ ਕਲਾਸ 'ਚ ਜੱਸੀ ਗਏ?
ਉਹ 10ਵੀਂ ਕਲਾਸ ਪਾਸ ਹੋਈ ਨਹੀਂ, ਕਹਿੰਦੇ ਭਰਤੀ ਦੇ ਕੇ ਆ, ਮਤਲਬ ਕੱਚਾ ਨਾਮ ਦੇ ਕੇ ਕਹਿੰਦੇ ਸੀ। ਨਹੀਂ ਕਹਿੰਦਾ, ਮੈਂ ਤਾਂ ਜੇ ਜਾਣਾ ਤਾਂ ਅਫਸਰਾਂ 'ਚ ਹੀ ਜਾਣਾ। ਤੇ ਕੇਵੀ 'ਚ ਪੜ੍ਹੇ 10ਵੀਂ ਤੱਕ, ਫਿਰ ਚੰਡੀਗੜ੍ਹ ਐਸਡੀ ਕੋਲ ਸਕੂਲ 'ਚ ਗਏ, ਐਸਡੀ ਕਾਲਜ ਕੀਤਾ। ਫਿਰ ਐਮਏ ਕਰਦੇ ਕਰਦੇ ਨੇ ਫਿਰ ਉਹਨਾਂ ਟੈਸਟ ਦੇ ਦਿੱਤਾ ਸੀ ਸੀਡੀਐਸ ਦਾ। ਪਹਿਲਾਂ 12ਵੀਂ ਤੋਂ ਬਾਅਦ ਵੀ ਦਿੱਤਾ ਸੀ ਐਨਡੀਏ ਦਾ ਪੇਪਰ ਉਹਨੇ, ਉਹਦੇ 'ਚ ਪਾਸ ਹੋ ਗਿਆ। ਫਿਰ ਇੰਟਰਵਿਊ ਤੇ ਗਿਆ ਤਾਂ ਉੱਥੋਂ ਥੋੜ੍ਹਾ ਰਹਿ ਗਿਆ ਸੀ, ਕਿਉਂਕਿ ਪਿੰਡ 'ਚ ਥੋੜ੍ਹਾ ਬੋਲਣੇ ਬੋਲਣੇ ਦੀ ਹੁੰਦੀ ਹੈ ਨਾ, ਉੱਥੇ ਬੋਲਣੇ ਦੀ ਹੈਗੀ ਸੀ ਉਹਦੇ ਵਿੱਚ। ਫਿਰ ਪਾਪਾ ਗਏ ਛੱਡਣ ਇਲਾਹਾਬਾਦ, ਦੂਸਰੇ ਦਿਨ ਆਪ ਵੀ ਆ ਗਿਆ।
ਤੇ ਫਿਰ ਐਂ ਜ਼ਿੰਦਗੀ ਨਿਕਲ ਗਈ।
ਹਾਂਜੀ, ਬਸ ਪੜ੍ਹਨੇ ਵਿੱਚ ਬਹੁਤ ਹੁਸ਼ਿਆਰ ਸੀ ਸ਼ੁਰੂ ਤੋਂ।
ਸ਼ਹੀਦ ਦੀ ਮਾਂ ਨੇ ਕਿਹਾ ਕਿ ਉਹਨਾਂ ਦੇ ਪੋਤੇ ਨੂੰ ਅਜੇ ਤੱਕ ਇਹ ਨਹੀਂ ਦੱਸਿਆ ਕਿ ਉਸ ਦੇ ਪਿਤਾ ਸ਼ਹੀਦ ਹੋ ਗਏ ਨੇ, ਜਦੋਂ ਕਿ ਇਹ ਹਾਦਸਾ ਪਿਛਲੇ ਸਾਲ 13 ਸਤੰਬਰ ਨੂੰ ਹੋਇਆ ਸੀ। ਮਾਂ ਨੇ ਵੱਡੇ ਜਿਗਰੇ ਨਾਲ ਕਿਹਾ ਕਿ ਜੇਕਰ ਉਹਨਾਂ ਦਾ ਪੋਤਾ ਵੀ ਫੌਜ ਵਿੱਚ ਭਰਤੀ ਹੋਣ ਲਈ ਕਹੇ ਤਾਂ ਉਸ ਨੂੰ ਨਹੀਂ ਰੋਕਣਗੇ।
ਇਹ ਕੁਝ ਕਹਿੰਦੇ ਕਿ ਆਰਮੀ ਬਾਰੇ ਗੱਲ ਕਰਦਾ ਬੇਟਾ?
ਨਹੀਂ, ਹਲੇ ਉਹਨੂੰ ਇੰਨਾ ਨਹੀਂ ਪਤਾ ਉਹਦੇ 'ਚ, ਮਤਲਬ ਉਹਨੂੰ ਹਜੇ ਦੱਸਿਆ ਹੀ ਨਹੀਂ ਪੂਰਾ, ਕਿਉਂਕਿ ਉਹ ਨਾ ਤਾਂ ਪੂਰੀ ਉਹਨੂੰ ਸਮਝ ਆ ਹਲੇ, ਨਾ ਉਹ ਬੇਸਮਝ ਆ, ਵਿੱਚ ਜੇ ਕਨਫਿਊਜ਼ ਰਹਿੰਦਾ ਉਹ ਵੀ ਪਾਪਾ ਆਉਂਦੇ ਨਹੀਂ, ਪਾਪਾ ਗੱਲ ਨਹੀਂ ਕਰਦੇ। ਉਹਨੂੰ ਫਿਰ ਥੋੜ੍ਹਾ ਜਿਹਾ ਬਹਾਨੇ ਬਹਾਨੇ ਲਾ ਕੇ ਹੀ ਰੱਖਦੇ ਆ ਵੀ ਪਾਪਾ ਆਉਂਗੇ।
ਪਰ ਜਦ ਵੱਡਾ ਹੋਊਗੇ ਫਿਰ ਤਾਂ ਤੁਹਾਨੂੰ ਟੈਨਸ਼ਨ ਤਾਂ ਹੋਏਗੀ ਕਿ ਕਿਵੇਂ ਦੱਸਾਂ ਸੱਚਾਈ।
ਉਹਨੂੰ ਮੈਂ ਅਸੀਂ ਤਾਂ ਕਹਿੰਦੇ ਵੀ ਦੱਸੋ ਚਲੋ ਥੋੜ੍ਹਾ, ਉਹਦੀ ਮੰਮੀ ਸਾਰੇ ਕਹਿੰਦੇ ਆ ਵੀ ਆਪਣੇ ਆਪ ਪਤਾ ਲੱਗ ਜੂਗਾ, ਕਿਉਂਕਿ ਫਿਰ ਅਸੀਂ ਵੀ ਸਿੱਧਾ ਨਹੀਂ ਨਾ ਦੱਸ ਸਕਦੇ। ਊਂ ਵੈਸੇ ਉਹਨੂੰ ਹੈਗਾ ਵੀ ਆਈਡੀਆ ਥੋੜ੍ਹਾ ਥੋੜ੍ਹਾ। ਹੁਣ ਉਹਨੂੰ ਐਂ ਆ ਵੀ ਹਾਂ ਪਾਪਾ ਮਿਸ਼ਨ ਤੇ ਗਏ ਨੇ, 5 ਸਾਲ ਬਾਅਦ ਐਵੇਂ ਕਿਹਾ ਵਾ ਉਹਨੂੰ ਬਸ।
ਜਦ ਕਿਸ ਦਿਨ ਵੱਡਾ ਹੋ ਕੇ ਇਹ ਕਹੇਗਾ ਕਿ ਮੈਂ ਵੀ ਆਰਮੀ 'ਚ ਜਾਣਾ ਹੈ, ਮੇਰੇ ਪੜਦਾਦਾ ਦਾਦਾ ਪਾਪਾ ਸਾਰੇ ਆਰਮੀ 'ਚ ਸੀਗੇ।
ਉਹਨੂੰ ਬੜਾ ਸ਼ੌਂਕ ਸੀ। ਨਹੀਂ, ਉਹ ਪਹਿਲੇ ਵੀ ਵੈਸੇ ਨਹੀਂ ਤਾਂ ਉੱਠਦਾ ਸਵੇਰੇ, ਜਦੋਂ ਉੱਠਣਾ ਉਹਨੇ, ਜਦੋਂ ਮਨਪ੍ਰੀਤ ਨੇ ਠਾਲਣਾ ਚੱਲੋ ਆਪਾਂ ਡਿਊਟੀ ਚੱਲੀਏ, ਡਰੈਸਾਂ ਪਾਈਆਂ ਵੀ ਆਉਂਦੀਆਂ ਉੱਥੇ ਵੀ ਨਾਲ ਰੱਖਦਾ ਸੀ ਉਹਨੂੰ ਜਦੋਂ ਜਾਂਦਾ ਸੀ, ਜੁੱਤੇ ਵੀ ਉਹੀ, ਡਰੈਸ ਵੀ ਆਪਣੇ ਨਾਲ ਦੀ।
ਤੇ ਜੇ ਪੋਤਾ ਕਹੇਗਾ ਤੁਹਾਡਾ ਕਿ ਮੈਂ ਆਰਮੀ ਜਾਣਾ, ਜਾਣ ਦਓਗੇ? ਇਹੀ ਬਹੁਤ ਵੱਡੀ ਗੱਲ ਹੈ।
ਜੇ ਉਹਦਾ ਮਨ ਕਰੂਗਾ। ਹੁਣ ਬੇਟੇ ਨੇ ਵੀ ਤਾਂ, ਉਹਦਾ ਵੀ ਤਾਂ ਮਨ ਕਰ ਰਿਹਾ ਸੀ ਵੀ ਮੈਂ ਜਾਣਾ ਹੈ।
ਬਿਲਕੁਲ ਬਿਲਕੁਲ
ਪਾਪਾ ਤਾਂ ਰੋਕਦੇ ਸੀ ਵੀ ਆਰਮੀ ਪਹਿਲੇ ਵਰਗੀ ਨਹੀਂ ਹੈਗੀ, ਵੀ ਰਹਿਣ ਦੇ ਤੂੰ ਇੱਥੇ ਹੀ, ਤੇਰੀ ਪੜ੍ਹਾਈ ਵਧੀਆ, ਤੂੰ ਵੀ ਕਰ। ਉਹਨੂੰ ਸ਼ੌਂਕ ਸੀ ਆਰਮੀ 'ਚ ਜਾਣ ਦਾ, ਹੁਣ ਬੇਟੇ ਨੂੰ ਵੀ ਹੋ ਸਕਦਾ ਬਿਲਕੁਲ।
ਜਿਹੜੀ ਅਸੀਂ ਗੱਲ ਕਰ ਰਹੇ ਸੀ ਕਿ ਛੋਟੀਆਂ ਛੋਟੀਆਂ ਯਾਦਾਂ ਰਹਿ ਜਾਂਦੀਆਂ ਨੇ, ਲੋਕ ਚਲੇ ਜਾਂਦੇ ਨੇ, ਪਰ ਵੱਡੀ ਗੱਲ ਇਹ ਹੈ ਦੇਸ਼ ਵੀ ਅੱਜ ਯਾਦ ਕਰ ਰਿਹਾ ਹੈ, ਕਿਉਂਕਿ ਜੋ ਲੋਕ ਗਏ ਉਹ ਲੋਕ ਨਹੀਂ ਸੀਗੇ, ਉਹ ਆਰਮੀ ਪਰਸਨ ਸੀਗੇ ਤੇ ਆਰਮੀ ਪਰਸਨ ਦੇਸ਼ ਲਈ ਸ਼ਹੀਦ ਹੋਏ ਸੀਗੇ। ਇਸ ਕਰਕੇ ਨਾ ਸਿਰਫ ਇਹ ਯਾਦ ਕਰ ਰਹੇ ਨੇ ਬਲਕਿ ਪੂਰਾ ਦੇਸ਼ ਅੱਜ ਉਹਨਾਂ ਨੂੰ ਯਾਦ ਕਰ ਰਿਹਾ ਹੈ।
ਕਰਨਲ ਮਨਪ੍ਰੀਤ ਸਿੰਘ 19 ਰਾਸ਼ਟਰੀ ਰਾਈਫਲਸ ਬਟਾਲੀਅਨ ਦੀ ਕਮਾਂਡ ਕਰ ਰਹੇ ਸਨ, ਜਦੋਂ ਬੀਤੇ ਸਾਲ 13 ਸਤੰਬਰ ਨੂੰ ਅੱਤਵਾਦੀਆਂ ਦੇ ਨਾਲ ਲੋਹਾ ਲੈਂਦਿਆਂ ਉਹ ਸ਼ਹੀਦ ਹੋ ਗਏ। ਕਰਨਲ ਦੇ ਨਾਲ ਰਾਈਫਲਮੈਨ ਰਵੀ ਕੁਮਾਰ ਮਰਨੋਪਰਾਂਤ, ਮੇਜਰ ਮੱਲਾ ਰਾਮ ਗੋਪਾਲ ਨਾਇਡੂ, ਜੰਮੂ ਅਤੇ ਕਸ਼ਮੀਰ ਪੁਲਿਸ ਦੇ ਡਿਪਟੀ ਸੁਪਰਡੈਂਟ ਹਿਮਾਯੂ ਮੁਜ਼ੰਮਿਲ ਭੱਟ, ਉਹਨਾਂ ਨੂੰ ਵੀ ਮਰਨੋਪਰਾਂਤ ਕੀਰਤੀ ਚੱਕਰ ਦੇ ਨਾਲ ਸਨਮਾਨਿਤ ਕੀਤਾ ਗਿਆ। ਕੀਰਤੀ ਚੱਕਰ ਸ਼ਾਂਤੀ ਦੇ ਸਮੇਂ ਦਾ ਦੂਜਾ ਸਭ ਤੋਂ ਵੱਡਾ ਬਹਾਦਰੀ ਪੁਰਸਕਾਰ ਹੈ। Bureau report, Daily Post Punjab Haryana Himachal.